ਬਿਲਕੁਲ, ਅਸੀਂ ਇਸ ਵਕਤ ਖੜੇ ਹਾਂ ਮੋਹਾਲੀ ਦੇ ਸੈਕਟਰ 119 ਦੇ ਵਿੱਚ, ਜਿੱਥੇ ਕਿ ਗਮਾਡਾ ਵੱਲੋਂ ਕਰੋੜਾਂ ਰੁਪਏ ਲਗਾ ਕੇ ਕਲੋਨੀ ਦੇ ਉੱਪਰ ਜਿਹੜੀ ਕਮਾਈ ਕਹਿ ਸਕਦੇ ਹਾਂ, ਗਮਾਡਾ ਵੱਲੋਂ ਕਰੋੜਾਂ ਰੁਪਏ ਦੀ ਕਮਾਈ ਤਾਂ ਕਰ ਲਈ ਗਈ ਹੈ ਪਲਾਟਿੰਗ ਦੀ, ਜਿਹੜਾ ਪਲਾਟਿੰਗ ਸਿਸਟਮ ਨੂੰ ਵੇਚ ਕੇ, ਲੇਕਿਨ ਮੂਲਭੂਤ ਸੁਵਿਧਾਵਾਂ ਤੋਂ ਕਿਤੇ ਨਾ ਕਿਤੇ ਜਿਹੜਾ ਕਹਿ ਸਕਦੇ ਹਾਂ ਗੇਟਵੇ ਸਿਟੀ ਦੇ ਜਿਹੜੇ ਕਿ ਵਾਸੀ ਨੇ ਉਹ ਵਾਂਝੇ ਹੋਏ ਹੁੰਦੇ ਹੋਏ ਨਜ਼ਰ ਆ ਰਹੇ ਨੇ। ਤੇ ਇਸ ਤੋਂ ਦੂਸਰੀ ਘਟਨਾ ਇਹ ਨਿਕਲ ਕੇ ਸਾਹਮਣੇ ਆ ਰਹੀ ਹੈ ਇਸ ਦੇ ਵਿੱਚ ਕਿ ਗਮਾਡਾ ਜਾਂ PUDA ਦੇ ਜਿਹੜਾ ਕਿ ਹੈਗਾ, ਤੁਸੀਂ ਪਿੱਛੇ ਦੇਖ ਸਕਦੇ ਹੋ, ਇਹ ਕੋਈ ਛੱਪੜ ਨਹੀਂ ਹੈ, ਲੇਕਿਨ ਗਮਾਡਾ ਵੱਲੋਂ ਜਿਹੜਾ ਬਣਾਇਆ ਗਿਆ ਇੱਕ ਪਾਰਕ, ਗੇਟਵੇ ਸਿਟੀ ਦਾ ਪਾਰਕ ਹੈ, ਜਿਸ ਦੇ ਵਿੱਚ ਹੁਣ ਜੋ ਕਿ ਛੱਪੜ ਦਾ ਰੂਪ ਧਾਰ ਚੁੱਕਾ ਹੈ। ਤੇ ਜਿਸ ਦੇ ਵਿੱਚ ਕੱਲ ਇੱਕ ਮੰਦਭਾਗੀ ਘਟਨਾ ਨਿਕਲ ਕੇ ਸਾਹਮਣੇ ਆਈ ਹੈ, ਜਿਸ ਦੇ ਵਿੱਚ ਤਕਰੀਬਨ 11 ਸਾਲ ਦਾ ਲੜਕਾ, ਜਿਸ ਦਾ ਨਾਮ ਆਰਿਅਨ ਦੱਸਿਆ ਜਾ ਰਿਹਾ, ਤੇ ਇੱਕ 8 ਸਾਲਾਂ ਦੀ ਲੜਕੀ ਜਿਸ ਦਾ ਨਾਮ ਜਿਹੜਾ ਕਿ ਹੈਗਾ ਆਰਾਧਿਆ ਦੱਸਿਆ ਜਾ ਰਿਹਾ, ਉਸ ਦੀ ਛੱਪੜ ਦੇ ਵਿੱਚ ਡੁੱਬਣ ਕਾਰਨ ਮੌਤ ਹੋ ਗਈ ਹੈ। ਤੇ ਹਾਲਾਂਕਿ ਗਮਾਡਾ ਦੇ ਅਧਿਕਾਰੀਆਂ ਵੱਲੋਂ ਜਾਂ PUDA ਦੇ ਅਧਿਕਾਰੀਆਂ ਵੱਲੋਂ ਇੰਨੀ ਜ਼ਹਿਮਤ ਤੱਕ ਨਹੀਂ ਚੱਕੀ ਕਿ ਜਾ ਕੇ ਮੌਕਾ ਦੇਖਿਆ ਜਾਵੇ। ਕਿਤੇ ਨਾ ਕਿਤੇ ਗਮਾਡਾ ਤੇ PUDA ਦੇ ਅਧਿਕਾਰੀਆਂ ਦੀ ਕਾਰਗੁਜ਼ਾਰੀ ਤੇ ਵੱਡੇ ਸਵਾਲੀਆ ਨਿਸ਼ਾਨ ਖੜੇ ਕਰਦੀਆਂ ਤਸਵੀਰਾਂ ਮੋਹਾਲੀ ਦੇ ਸੈਕਟਰ 119 ਤੋਂ ਨਿਕਲ ਕੇ ਸਾਹਮਣੇ ਆ ਰਹੀਆਂ ਨੇ। ਜੇਕਰ ਗੱਲ ਕੀਤੀ ਜਾਵੇ ਕਿ PUDA ਦੇ ਜਿਹੜੇ ਸ਼ਹਿਰੀ ਮੰਤਰੀ ਜਿਹੜੇ ਕਿ ਹੈਗੇ ਨੇ ਹਰਦੀਪ ਸਿੰਘ ਮੁੰਡੀਆਂ ਵੱਲੋਂ ਸ਼ੁੱਕਰਵਾਰ ਨੂੰ ਏਅਰਪੋਰਟ ਰੋਡ ਦਾ ਜਾਇਜ਼ਾ ਲਿਆ ਗਿਆ ਸੀ। ਉਸ ਦੇ ਵਿੱਚ ਜਿਹੜਾ ਕਿ ਡਿਊਟੀ ਦੇ ਵਿੱਚ ਜਾਂ ਕੁਤਾਹੀ ਜਿਹੜੀ ਕਿ ਕੁਝ ਅਫਸਰਾਂ ਵੱਲੋਂ ਪਾਈ ਗਈ ਸੀ ਤੇ ਉਹਨਾਂ ਨੂੰ ਤੁਰੰਤ ਪ੍ਰਭਾਵ ਨਾਲ ਜਿਹੜਾ ਕਿ ਇਨਕੁਆਇਰੀ ਤੋਂ ਬਾਅਦ ਸੋਮਵਾਰ ਨੂੰ ਸਸਪੈਂਸ਼ਨ ਦੇ ਆਰਡਰ ਉਹਨਾਂ ਦੇ ਹੱਥ ਵਿੱਚ ਫੜਾ ਦਿੱਤੇ ਗਏ ਸਨ। ਲੇਕਿਨ ਜੇਕਰ ਇਸ ਇਲਾਕੇ ਦੀ ਗੱਲ ਕੀਤੀ ਜਾਵੇ, ਗਮਾਡਾ ਜਾਂ PUDA ਵੱਲੋਂ ਕਰੋੜਾਂ ਰੁਪਏ ਦੀ ਕਮਾਈ ਤਾਂ ਇੱਧਰੋਂ ਜ਼ਰੂਰ ਕੀਤੀ ਗਈ ਹੈ, ਪਲਾਟਿੰਗ ਸਿਸਟਮ ਵੇਚ ਦਿੱਤਾ ਗਿਆ, ਸਾਰਾ ਕੁਝ ਵੇਚ ਦਿੱਤਾ ਗਿਆ, ਲੇਕਿਨ ਉਸ ਦੇ ਬਾਵਜੂਦ ਵੀ ਮੂਲਭੂਤ ਸੁਵਿਧਾਵਾਂ ਜਿਹੜੀ ਕਿ ਹੈਗੀਆਂ, ਜਿਹੜੀ ਆਮ ਜਨਤਾ ਨੂੰ ਦੇਣੀਆਂ ਚਾਹੀਦੀਆਂ ਨੇ, ਉਹ ਕਿਤੇ ਨਾ ਕਿਤੇ ਦਰਕਨਾਰ ਕੀਤੀਆਂ ਜਾ ਰਹੀਆਂ ਨੇ। ਤੇ ਦੂਸਰੇ ਪਾਸੇ ਪੈਸਾ ਕਿੱਧਰ ਜਿਹੜਾ ਕਿ ਗਮਾਡਾ ਵੱਲੋਂ ਪੈਸਾ ਕਮਾਇਆ, ਹਾਲਾਂਕਿ ਜਿੰਨੇ ਵੀ ਆਲਾ ਅਧਿਕਾਰੀ, ਜਿੰਨੇ ਵੀ ਨੇਤਾ ਜਾਂ ਹੋਰ ਵੀ ਵਿਪਕਸ਼ ਦੇ ਨੇਤਾ ਨੇ, ਦੂਸਰੇ ਨੇਤਾ ਨੇ, ਉਹਨਾਂ ਵੱਲੋਂ ਇਹ ਗੱਲਾਂ ਕਹੀਆਂ ਜਾ ਰਹੀਆਂ ਨੇ ਕਿ ਲਗਾਤਾਰ ਗਮਾਡਾ ਵੱਲੋਂ ਜਿਹੜਾ ਕਿ ਇਹ ਕਰੋੜਾਂ ਰੁਪਇਆ ਮੋਹਾਲੀ ਦੀ ਜ਼ਮੀਨਾਂ ਨੂੰ ਵੇਚ ਕੇ ਕਮਾਇਆ ਤਾਂ ਜਾ ਰਿਹਾ, ਲੇਕਿਨ ਉਹ ਪੈਸਾ ਜਾ ਕਿੱਥੇ ਰਿਹਾ? ਹਾਲਾਂਕਿ ਜਿਹੜਾ ਕਿ ਜਿੰਨੇ ਵੀ RTI activist ਨੇ, ਉਹਨਾਂ ਵੱਲੋਂ ਵੀ ਜਾਣਕਾਰੀ RTI ਰਾਹੀਂ ਜਿਹੜੀ ਕਿ ਮੰਗੀ ਗਈ ਹੈ, ਸੰਬੰਧਿਤ ਵਿਭਾਗਾਂ ਤੋਂ ਮੰਗੀ ਗਈ ਹੈ ਕਿ ਕਰੋੜਾਂ ਰੁਪਏ, ਅਰਬਾਂ ਰੁਪਏ ਜਿਹੜਾ ਕਿ ਹੈਗਾ ਮੋਹਾਲੀ ਦੀ ਜ਼ਮੀਨਾਂ ਨੂੰ ਵੇਚ ਕੇ ਕਮਾਇਆ ਜਾ ਰਿਹਾ, ਲੇਕਿਨ ਉਹ ਪੈਸਾ ਜਾ ਕਿੱਥੇ ਰਿਹਾ? ਇਹ ਇੱਕ ਵੱਡਾ ਸਵਾਲੀਆ ਨਿਸ਼ਾਨ ਜਿਹੜਾ ਕਿ ਹੈਗਾ ਪੰਜਾਬ ਸਰਕਾਰ ਦੀ ਕਾਰਗੁਜ਼ਾਰੀ ਤੇ ਨਿਕਲਦਾ ਹੋਇਆ ਸਾਹਮਣੇ ਆ ਰਿਹਾ। ਦੂਸਰੇ ਪਾਸੇ ਜੇਕਰ ਗੱਲ ਕੀਤੀ ਜਾਵੇ PUDA ਦੇ ਅਧਿਕਾਰੀਆਂ ਦੀ ਨਲਾਇਕੀ ਦੀ, ਤਾਂ ਉਹਨਾਂ ਦੀ ਨਲਾਇਕੀ ਕਾਰਨ ਦੋ ਬੱਚਿਆਂ ਨੂੰ ਇੱਧਰ ਆਪਣੀ ਜਾਨ ਤੋਂ ਹੱਥ ਗਵਾਉਣਾ ਪਿਆ ਤੇ ਹੁਣ ਉਸ ਜਿਹੜੇ ਜਿਨ੍ਹਾਂ ਦੀ ਮੌਤ ਹੋਈ ਹੈ, ਉਹਨਾਂ ਦਾ ਜ਼ਿੰਮੇਵਾਰ ਆਖਰ ਕਿਸ ਨੂੰ ਜਿਹੜਾ ਕਿ ਹੈਗਾ ਪ੍ਰਸ਼ਾਸਨ ਵੱਲੋਂ ਠਹਿਰਾਇਆ ਜਾਏਗਾ? ਤੇ ਪ੍ਰਸ਼ਾਸਨਿਕ ਕਾਰਗੁਜ਼ਾਰੀ ਤੇ ਇਸ ਵਕਤ ਇਸ ਨੂੰ ਲੈ ਕੇ ਵੱਡੇ ਸਵਾਲੀਆ ਨਿਸ਼ਾਨ ਖੜੇ ਹੋ ਰਹੇ ਨੇ ਕਿ ਲਗਾਤਾਰ ਪ੍ਰਸ਼ਾਸਨ ਵੱਲੋਂ ਅਣਗਹਿਲੀਆਂ ਜਿਹੜੀ ਕਿ ਪਹਿਲੀ ਬਰਸਾਤ ਦੇ ਵਿੱਚ ਨਿਕਲ ਕੇ ਸਾਹਮਣੇ ਆ ਗਈਆਂ ਸੀ। ਜੇਕਰ ਗੱਲ ਕੀਤੀ ਜਾਵੇ ਨਵਾਂ ਗਾਉਂ ਦੀ, ਤਾਂ ਨਵਾਂ ਗਾਉਂ ਦੇ ਵਿੱਚ ਕਾਰਾਂ ਡੁੱਬਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ ਤੇ ਕਿਤੇ ਕਾਰਾਂ ਡੁੱਬ ਰਹੀਆਂ ਨੇ, ਕਿਤੇ ਚਿੱਕੜ ਦੇ ਵਿੱਚ ਗੱਡੀਆਂ ਫਸ ਰਹੀਆਂ ਨੇ, ਕਿਤੇ ਨਗਰ ਕੌਂਸਲ ਨਵਾਂ ਗਾਉਂ ਦਾ ਘਿਰਾਵ ਹੋ ਰਿਹਾ, ਦੂਸਰੇ ਪਾਸੇ ਨਗਰ ਨਿਗਮ ਮੋਹਾਲੀ ਦਾ ਘਿਰਾਵ ਕੀਤਾ ਜਾ ਰਿਹਾ ਹੈ ਤੇ ਲਗਾਤਾਰ ਵੱਡੀਆਂ ਘਟਨਾਵਾਂ ਨਿਕਲ ਕੇ ਸਾਹਮਣੇ ਆ ਰਹੀਆਂ ਤੇ ਪ੍ਰਸ਼ਾਸਨ ਤੇ ਪੰਜਾਬ ਸਰਕਾਰ ਕਿਤੇ ਨਾ ਕਿਤੇ ਕੁੰਭਕਰਨੀ ਨੀਂਦ ਸੁੱਤੀ ਹੋਈ ਜਾਗ ਨਜ਼ਰ ਆ ਰਹੀ ਹੈ। ਤੇ ਦੂਸਰੇ ਪਾਸੇ ਕਿਹਾ ਜਾ ਰਿਹਾ ਕਿ ਪੰਜਾਬ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਤੇ ਝਾੜੂ ਵਾਲਿਆਂ ਦੀ ਸਰਕਾਰ ਹੈ, ਆਮ ਲੋਕਾਂ ਦੀ ਖੈਰ ਖੁਆਹ ਜਿਹੜੀ ਕਿ ਹੈਗੀ ਹੈ, ਸਭ ਤੋਂ ਵੱਡੀ ਖੈਰ ਖੁਆਹ ਜਿਹੜੀ ਕਿ ਹੈਗੀ ਹੈ ਪੰਜਾਬ ਸਰਕਾਰ, ਜਿਹੜੀ ਕਿ ਮੌਜੂਦਾ ਸਰਕਾਰ ਹੈ, ਲੇਕਿਨ ਉਹਨਾਂ ਸਾਰਿਆਂ ਦੀ ਕਾਰਗੁਜ਼ਾਰੀ ਜਿਹੜੀ ਕਿ ਹੈਗੀ ਹੈ ਵੱਡੇ ਸਵਾਲੀਆ ਨਿਸ਼ਾਨਾਂ ਦੇ ਘੇਰੇ ਵਿੱਚ ਇਸ ਵਕਤ ਜਿਹੜੀ ਕਿ ਹੈਗੀ ਹੈ ਨਿਕਲ ਕੇ ਸਾਹਮਣੇ ਆ ਰਹੀ ਹੈ, ਜਿਸ ਦਾ ਖਾਮਿਆਜ਼ਾ ਦੋ ਮਾਸੂਮ ਬੱਚਿਆਂ ਨੂੰ ਆਪਣੀ ਜਾਨ ਦੇ ਕੇ ਚੁਕਾਉਣਾ ਪਿਆ।
ਹੁਣ ਪੁਲਿਸ ਵੱਲੋਂ ਵੀ ਇਹ ਦੇਖਿਆ ਜਾ ਰਿਹਾ ਕਿ ਪੁਲਿਸ ਵੱਲੋਂ ਕਿਹੜੇ ਅਧਿਕਾਰੀਆਂ ਨੂੰ ਜਾਂ ਕਿਹਦੇ ਖਿਲਾਫ ਜਿਹੜਾ ਕਿ ਇਹ ਮੁਕੱਦਮਾ ਦਰਜ ਕੀਤਾ ਜਾਏਗਾ ਤੇ ਕਿਸ ਨੂੰ ਇਸ ਮਾਮਲੇ ਵਿੱਚ ਦੋਸ਼ੀ ਠਹਿਰਾਇਆ ਜਾਏਗਾ। ਇਹ ਜਿਹੜਾ ਕਿ ਸਵਾਲ ਹੈਗਾ ਭਵਿੱਖ ਦੇ ਕੋਈ ਕੁੱਖ ਵਿੱਚ ਜਿਹੜਾ ਕਿ ਦੱਬਿਆ ਹੋਇਆ ਤੇ ਜੋ ਆਉਣ ਵਾਲੇ ਸਮੇਂ 'ਚ ਨਿਕਲ ਕੇ ਸਾਹਮਣੇ ਆਏਗਾ। ਦੂਸਰੇ ਪਾਸੇ ਕਹਿ ਸਕਦੇ ਕਿ ਪਰਿਵਾਰਕ ਮੈਂਬਰ ਜਿਹੜੇ ਹੈਗੇ ਨੇ, ਉਹਨਾਂ ਰੋ ਰੋ ਵਿਰਲਾਪ ਕਰਕੇ ਜਿਹੜਾ ਕਿ ਉਹਨਾਂ ਦੋ ਜਿਹੜੇ ਬੱਚੇ ਚਲੇ ਗਏ ਨੇ ਤੇ ਉਹਨਾਂ ਦੀ ਵਿਰਲਾਪ ਦੇ ਵਿੱਚ ਉਹਨਾਂ ਦਾ ਹਾਲ ਉਹ ਹਾਲੋਂ ਬੇਹਾਲ ਹੋਏ ਹੋਏ ਨੇ ਤੇ ਗਮਾਡਾ ਜਾਂ ਪੰਜਾਬ ਸਰਕਾਰ ਕੁੰਭਕਰਨੀ ਨੀਂਦ ਸੁੱਤੀ ਹੋਈ ਨਜ਼ਰ ਆ ਰਹੀ ਹੈ। ਮੋਹਾਲੀ ਤੋਂ Manish Shanker, Bharat Newsline.
ਇਹ ਕਰੀਬ ਸਾਨੂੰ 5:30 ਵਜੇ ਕੱਲ੍ਹ ਸ਼ਾਮੀ 6 ਵਜੇ ਦੇ ਕਰੀਬ ਇੱਕ ਕਾਲ ਆਈ ਸੀ ਜੀ ਸਾਡੀ PCR ਦੀ ਕਿ ਕੁਝ ਬੱਚੇ ਨਹਾ ਰਹੇ ਸੀ TDI ਦੇ ਏਰੀਆ ਦੇ ਵਿੱਚ ਤੇ ਉਹਨਾਂ ਚੋਂ ਕੁਝ ਬੱਚੇ ਵਿੱਚ ਡੁੱਬ ਗਏ ਨੇ, ਉਹਨਾਂ ਇੱਕ ਬੱਚੇ ਨੂੰ ਕੱਢ ਕੇ ਲੈ ਕੇ ਜਾ ਰਹੇ ਨੇ। ਮੈਂ ਮੌਕੇ ਤੇ ਗਿਆ ਜੀ, ਮੌਕੇ ਜਾ ਕੇ ਦੇਖਿਆ, ਬੱਚੀ ਨੂੰ ਕੱਢਿਆ ਤਾਂ ਬੱਚੀ ਦੀ ਡੈਥ ਹੋ ਗਈ ਸੀ। ਉਹਦਾ ਨਾਮ ਆਰਾਧਿਆ ਸੀ ਜੀ, ਉਮਰ ਕਰੀਬ 11 ਸਾਲ ਹੈ। ਉਹਦੀ ਜਿਹੜੀ ਮਦਰ ਹੈ ਉਹ ਕਿਸੇ ਸੈਪਰੇਟ ਹੈਗੇ ਨੇ ਜੀ ਉਹ, ਤੇ ਮਦਰ ਕਿਸੇ ਫਾਈਨਾਂਸ ਕੰਪਨੀ 'ਚ ਜੌਬ ਕਰਦੀ ਹੈ ਜੀ। ਤੇ ਜਿਹੜਾ ਮੁੰਡਾ ਸੀ ਜੀ, ਉਹ ਨਾਮ ਆਰਿਅਨ ਸੀ ਉਹਦਾ ਜੀ, ਉਹਦੀ ਉਮਰ 11 ਸਾਲ ਦੀ ਸੀ ਤੇ ਉਹ ਵੀ ਇੱਥੇ ਹੀ ਬੌਂਗੀ 'ਚ ਰਹਿੰਦੇ ਸੀ ਜੀ।
ਕਿਸੇ ਖਿਲਾਫ ਕਾਰਵਾਈ ਹੋਈ ਹੈ?
ਨਹੀਂ, ਹਜੇ ਕਿਸੇ ਦਾ ਕਾਰਵਾਈ ਕੋਈ ਨਹੀਂ ਹੈਗੀ। ਅਸੀਂ 174 ਦੀ ਕਾਰਵਾਈ ਕਰ ਰਹੇ ਹਾਂ ਜੀ ਤੇ ਪੋਸਟਮਾਰਟਮ ਕਰਾ ਕੇ ਬੋਡੀ ਹੈਂਡਓਵਰ ਕਰ ਦਾਂਗੇ। ਅਸੀਂ ਵੈਰੀਫਾਈ ਕਰ ਰਹੇ ਹਾਂ ਕਿ ਵੀ ਉਹ ਜਿਹੜਾ ਪਲਾਟ ਕਿਹਦਾ ਹੈ ਤੇ ਜੇ ਕਿਸੇ ਦੀ ਕੋਈ ਸਾਨੂੰ ਅਣਗਹਿਲੀ ਸਾਹਮਣੇ ਆਈ ਤਾਂ ਡੈਫੀਨਿਟਲੀ ਅਸੀਂ ਕਾਨੂੰਨ ਅਨੁਸਾਰ ਕਾਰਵਾਈ ਕਰਾਂਗੇ।
जी।
सामने किस बात?
कितने बजे आपको पता लगा कि नहाने गए थे? आगे भी जाते थे या पहली बार गए थे?
वो तो बच्चे के साथ खेलते थे रोज। उसके बाद सरकारी स्कूल में पढ़ता है। उसके बाद 2 बजे वहाँ से छुट्टी करने के बाद सब खेलने गए। वो जो लड़की पहले जो डूबी हुई थी।
अच्छा, पहले डूब चुकी थी?
एक लड़की डूबी हुई थी, मेरा लड़का बाहर था, तो उसको डूबते हुए देखा तो मेरा लड़का बचाने गया उसको। बचाने गया तो वो भर पर जाकर उसको पकड़ लिया। मेरा लड़का भी उसी में डूब गया।
आपको कितने बजे पता चला?
मुझे शाम को 4:15 में पता चला।
उस टाइम हस्पताल ले गए थे बच्चे को?
जी, मैं पानी में से मैं ही निकाला था।
अच्छा,
जी, कंपनी से आके।
तो कितना कितना गहरा है वो? कितना गहरा है?
गहरा मेरे से ज़्यादा है।
अच्छा।
जी।
ਡਬਲ ਹੀ ਹੈ, ਮਤਲਬ ਕਾਫੀ।
तो और भी बच्चे नहाते हैं वहाँ पर कभी ऐसे?
सर, मुझे तो पता नहीं है।
इतना पानी इकट्ठा हो गया वहाँ पे।
पानी तो काफ़ी इकट्ठा है।
कोई गमाडा या कोई अधिकारी वहाँ पर पहुंचा देखने के लिए?
ਕੋਈ ਨਹੀਂ ਪਹੁੰਚਿਆ ਜੀ, ਕੋਈ ਨਹੀਂ ਪਹੁੰਚਿਆ।
किसी ने कोई फोन वगैरह किया?
कोई नहीं, कोई नहीं।
कोई भी नहीं आया?
मेरी लड़की की थी।
ਉਹਦੇ ਲੜਕੇ ਘਰ ਪਹੁੰਚ ਗਏ, ਫਿਰ ਉਹਨੂੰ ਫੋਨ ਕਰਿਆ ਤਾਂ ਇਹ
उसके बाद बोला कि भैया डूब गया। उसके बाद मैं कंपनी से आया।
अच्छा।
जी।
ਫਿਰ ਇਸਨੇ ਛਾਲ ਮਾਰ ਕੇ ਅੰਦਰ ਕੱਢਿਆ।
तो बच्चा बच्चा कहाँ पढ़ता था?
ਸਰਕਾਰੀ ਸਕੂਲ में, ਬਲੌਂਗੀ ਸਰਕਾਰੀ ਸਕੂਲ।
कितनी उम्र है उसकी?
10 साल।
10 साल। अभी आप मांग करोगे कि जो ऐसे है तो उनको भरना चाहिए, नहीं तो किसी और बच्चे के साथ भी हादसा हो सकता है?
ऐसा तो सर उसमें तो पहले से गहरा है। पहले भी बहुत उसमें हादसा हो चुका है।
आपको इंसाफ चाहिए इस मामले में?
जी, प्रशासन से इंसाफ चाहिए।
इंसाफ तो चाहिए ही।
था।
ठीक।
मरगर बंदे, सियाने बंदे खड़े थे, लेकिन
सब सारे देख रहे थे, बहुत बंदे देख रहे थे, मैं बच्चे को बचाने के लिए कोई नहीं गया।
जब बच्चा डूब रहा था?
ਹਾਂਜੀ, ਉੱਥੇ ਘੱਟ ਤੋਂ ਘੱਟ 15-20 ਬੰਦੇ ਸੀਗੇ।
जी, सारे। जब मैं वहाँ पहुंचा तो बोले बच्चा इसमें डूब गया।
ਬੰਦੇ ਸੀਗੇ।
हम लोग नहीं, हम बहुत बोले तो बोले बचाया क्यों नहीं? बोलते हम लोग को तैरने नहीं आता है।
अच्छा, मतलब लगता है कि आपको जे कहीं हिम्मत करता कोई
हाँ जी।
तो बच जाता, बच जाता जी।
बच्चा बच जाना था जी।
वो तो मैं कंपनी से आके उसके बाद छलांग मार के उसको निकाला ढूंढ के।
वो भी बोला घंटा डेढ़ घंटा हो गया।
जी।
हाँ जी, हाँ जी।
जी।
वही लेट हो गया उतना।
हाँ जी।
ਸ਼ਰਮਾ ਜੀ, ਕੀ ਘਟਨਾ ਹੋਈ ਹੈ? ਜਿਹੜੇ ਦੋ ਬੱਚੇ ਨੇ, ਇੱਕ ਬੇਟਾ ਸੀ ਇਹਨਾਂ ਦਾ ਤੇ ਹੋਰ ਕੌਣ ਸੀ ਨਾਲ?
ਇੱਕ ਕੁੜੀ ਹੋਰ ਤੀ ਜੀ।
ਅੱਛਾ।
ਉਹ ਨਾ ਖੇਲ ਰਹੇ ਹੋਣੇ, ਖੇਲਦੇ ਖੇਲਦੇ ਮਤਲਬ ਉਹ ਕੁੜੀ ਅੰਦਰ ਗਿਰ ਗਈ ਹੋਣੀ। ਉਹ ਮੁੰਡੇ ਨੇ ਦੇਖਿਆ, ਫਿਰ ਉਹ ਮੁੰਡੇ ਨੇ ਵੀ ਕੱਪੜੇ ਖੋਲ ਕੇ, ਮਤਲਬ ਇੰਨਾ ਬੱਚਾ ਹਿੰਮਤ ਕਰਕੇ ਉਹਦੇ ਵਿੱਚ ਚਲਾ ਗਿਆ ਜੀ। ਉਹ ਬਚਾਣੇ ਦੇ ਚੱਕਰ ਮਾ ਉਹ ਕੁੜੀ ਨੇ ਉਹਦਾ ਹੱਥ ਫੜ ਲਿਆ ਜੀ, ਉਹ ਖਿੱਚ ਹੋ ਗਿਆ। ਉੱਥੇ ਬੰਦੇ ਕਾਫੀ ਤੇ, ਅਗਰ ਉਹ ਬਚਾ ਲੈਂਦੇ ਨਾ ਤਾਂ ਉਹ ਬੱਚੇ ਦੋਨੋਂ ਬਚ ਜਾਂਦੇ, ਦੋਨੋਂ ਬਚ ਜਾਣੇ ਜੀ। ਪਰ ਕਿਸੇ ਨੇ ਹਿੰਮਤ ਨਹੀਂ ਕਰੀ, ਇੰਨਾ ਡੂੰਘਾ ਹੈ ਉਹ, ਉਹਦੇ ਵਿੱਚ ਗਾਰਾ ਕਾਫੀ ਹੈ ਔਰ ਹਿੰਮਤ ਕਿਸੇ ਦੀ ਨਹੀਂ ਕਰੀ।
ਤੁਹਾਨੂੰ ਲੱਗਦਾ ਉਹਨੂੰ ਬੰਦ ਕਰ ਦੇਣਾ ਚਾਹੀਦਾ?
ਬੰਦ ਕਰ ਦੇਣਾ ਚਾਹੀਦਾ ਜੀ। ਉਹ ਕਾਫੀ ਜਦ ਵੀ ਬਰਸਾਤ ਹੁੰਦਾ, ਉਹ ਟੋਬਾ ਭਰ ਜਾਂਦਾ ਜੀ ਪਾਣੀ ਨਾਲ, ਔਰ ਪਹਿਲਾਂ ਵੀ ਹਾਦਸੇ ਉੱਥੇ ਹੋ ਚੁੱਕੇ ਨੇ। ਅਸੀਂ ਤਾਂ ਇਹ ਪ੍ਰਸ਼ਾਸਨ ਤੇ ਚਾਹੁੰਦੇ ਹਾਂ ਕਿ ਉਹ ਬੰਦ ਕਰਾਇਆ ਜਾਏ ਔਰ ਸਾਨੂੰ ਇਨਸਾਫ ਦਿਲਾਇਆ ਜਾਏ, ਔਰ ਜੋ ਗਰੀਬ ਹੈ, ਜੋ ਕੁਝ ਮੁਆਵਜ਼ਾ ਸਰਕਾਰ ਵੱਲੋਂ ਚਾਹੇ ਉਹਨਾਂ ਵੱਲੋਂ ਕੁਝ ਮਿਲੇ, ਮਾਂ-ਬਾਪ ਨੂੰ ਸਹਾਰਾ ਮਿਲੇ ਜੀ।
ਕਿੰਨੇ ਬੱਚੇ ਨੇ ਇਹਨਾਂ ਦੇ?
ਇੱਕ ਮੁੰਡਾ, ਇੱਕ ਕੁੜੀ ਜੀ। ਹੁਣ ਛੋਟੀ ਆ ਕੁੜੀ ਵੀ ਔਰ ਮੁੰਡਾ ਵੀ ਛੋਟਾ ਹੈ ਜੀ। ਡਿਊਟੀ ਕਰਦੇ ਆ ਔਰ ਜਦ ਫੋਨ ਆਇਆ ਤੇ ਨੱਠਾ ਨੱਠਾ ਸਾਈਕਲ ਤੇ ਆਇਆ ਔਰ ਛਾਲ ਮਾਰ ਕੇ ਕੱਢਿਆ ਉਹਨੂੰ। ਕੱਢਣੇ ਮਾ ਵੀ ਅੱਧਾ ਘੰਟਾ ਲੱਗ ਗਿਆ ਜੀ।
ਤੁਸੀਂ ਸ਼ੈਨਗਨ ਕੰਟਰੀਆਂ 'ਚ ਜਾਣਾ ਚਾਹੁੰਦੇ ਹੋ ਤਾਂ ਅਸੀਂ ਤੁਹਾਡੇ ਲਈ ਲੈ ਕੇ ਆਏ ਹਾਂ 32 ਕੰਟਰੀਆਂ ਦਾ ਵੀਜ਼ਾ। 2 ਮਹੀਨੇ ਦਾ ਵੀਜ਼ਾ ਹੋਏਗਾ। ਪੇਮੈਂਟ ਤੁਸੀਂ ਆਫਟਰ ਵੀਜ਼ਾ ਦੇਣੀ ਹੈ। ਜਿਸ ਦਿਨ ਵੀਜ਼ਾ ਲੱਗ ਗਿਆ, ਅਸੀਂ ਤੁਹਾਡੇ ਤੋਂ ਪੇਮੈਂਟ ਲੈ ਲੈਣੀ ਹੈ। ਸੋ ਜੇ ਤੁਸੀਂ ਵੀ ਜਾਣਾ ਚਾਹੁੰਦੇ ਹੋ ਇੱਕ ਨੰਬਰ ਦੇ ਵਿੱਚ ਸ਼ੈਨਗਨ ਕੰਟਰੀਆਂ ਦੇ ਵਿੱਚ, ਤਾਂ ਜੱਪ ਸਟੱਡੀ ਨੂੰ ਤੁਸੀਂ ਮੋਹਾਲੀ, ਖੰਨੇ, ਰਾਏਕੋਟ, ਜਲੰਧਰ ਸਾਡੇ ਦਿੱਤੇ ਹੋਏ ਨੰਬਰਾਂ ਤੇ ਫੋਨ ਕਰ ਸਕਦੇ ਹੋ, ਮੈਨੂੰ ਜਾਂ ਮੇਰੀ ਟੀਮ ਨੂੰ ਮਿਲ ਸਕਦੇ ਹੋ। ਇਹ ਤੁਸੀਂ ਵੀਡੀਓ ਦੇ ਰਾਹੀਂ ਦੇਖੋ, ਜਿਨ੍ਹਾਂ ਦੇ ਅਸੀਂ ਵੀਜ਼ੇ ਲਗਵਾਏ ਨੇ, ਉਹ ਤੁਹਾਨੂੰ ਆਪ ਦੱਸਣਗੇ ਵੀ ਉਹਨਾਂ ਦਾ ਵੀਜ਼ਾ ਕਿਸ ਤਰੀਕੇ ਨਾਲ ਲੱਗਿਆ ਹੈ ਤੇ ਕਿਵੇਂ ਉਹ ਪਹੁੰਚੇ ਨੇ।
ਮੈਂ ਹਰਮਨਪ੍ਰੀਤ ਸਿੰਘ, ਮੇਰਾ ਵੀਜ਼ਾ ਜੱਪ ਸਟੱਡੀ ਮੋਹਾਲੀ ਨੇ ਲਵਾਇਆ ਅਤੇ ਸਾਰੇ ਪੈਸੇ ਵੀਜ਼ਾ ਲੱਗਣ ਤੋਂ ਬਾਅਦ ਲਏ ਹਨ।
मैं Manish Kumar, ये मेरा सैनिकन वीज़ा जप स्टडी मोहाली ने लगवा के दिया है और सारी पेमेंट वीज़ा लगने के साथ। Thank you.